ਇਹ ਰਵਨੀਤ ਬਿੱਟੂ ਵੀ ਭਗਵੰਤ ਦਾ ਯਾਰ ਹੀ ਆ। ਆਦਤਾਂ ਇਹਨਾਂ ਦੀ ਬਰਾਬਰ ਦੀਆਂ ਹੀ ਨੇ, ਸਭ ਤੋਂ ਗੂੜ੍ਹੀ ਦੋਸਤੀ ਹੈ ਇਹਨਾਂ ਦੀ। ਮਗਰ ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਇਹ ਚਾਹੂੰਗਾ, ਜਿੱਥੇ ਮੈਂ ਤਾਂ ਉਹਨਾਂ ਦੇ ਇਸ ਬਿਆਨ ਨਾਲ ਸਹਿਮਤ ਨਹੀਂ, ਮਗਰ ਜਿਹੜਾ ਇਹ ਬਿਆਨ ਦਿੱਤਾ ਗਿਆ, ਇਹ it raises question on Ravneet Bittu itself. Ravneet Bittu ਦਾ ਅੱਜ ਵੀ ਸਮੁੱਚਾ ਪਰਿਵਾਰ ਤੇ ਰਵਨੀਤ ਬਿੱਟੂ ਆਪ ਤਿੰਨ ਵਾਰੀ ਐਮਪੀ ਉਸ ਕਾਂਗਰਸ ਪਾਰਟੀ ਚੋਂ ਬਣਿਆ ਤੇ ਉਸ ਰਾਹੁਲ ਗਾਂਧੀ ਦੇ ਛੋਲੇ ਗਾਉਂਦੇ ਰਹੇ ਆ, ਜਿਸ ਰਾਹੁਲ ਗਾਂਧੀ ਨੂੰ ਅੱਜ ਇਹ ਕਹਿੰਦੇ ਅੱਤਵਾਦੀ ਨੰਬਰ ਇੱਕ ਹੈ, ਨੰਬਰ ਇੱਕ ਟੈਰਰਿਸਟ ਹੈ, ਤੇ ਰਾਤੋਂ ਰਾਤ ਤਾਂ ਬਣਿਆ ਨਹੀਂ। ਫਿਰ ਇਹ ਬਣਾਉਣ 'ਚ ਤੇਰਾ ਕੀ ਯੋਗਦਾਨ ਸੀ? ਤੂੰ ਆਪ ਦਾ ਦੱਸ ਪਿਛਲੇ ਵੀਹ ਸਾਲ ਦੀ ਕਾਰਗੁਜ਼ਾਰੀ। ਕਿਉਂਕਿ ਜਿੰਨਾ ਮੀਆਂ ਮਿੱਠੂ ਇਹ ਰਾਹੁਲ ਗਾਂਧੀ ਦਾ ਸੀ, ਜਦੋਂ ਤੈਨੂੰ ਯੂਥ ਦਾ ਪ੍ਰਧਾਨ ਬਣਾਇਆ, ਜਦੋਂ ਤੇਰੀਆਂ ਟਿਕਟਾਂ ਕਦੇ ਲੁਧਿਆਣੇ ਤੋਂ, ਕਦੇ ਅਨੰਦਪੁਰ ਸਾਹਿਬ ਤੋਂ, ਕਦੋਂ ਕਿੱਥੋਂ ਬਣਾਈਆਂ, ਜਾਂ ਜਿੰਨਾ ਪਾਰਲੀਮੈਂਟ ਦਾ ਟੇਬਲ ਮਾਰ ਮਾਰ ਥਾਪੀਆਂ ਜਿਹੜਾ ਉੱਥੇ ਡੈਂਟ ਪਾ ਤੇ ਤੋੜਤਾ ਰਾਹੁਲ ਗਾਂਧੀ ਦੇ ਫਿਕਰ ਪਿੱਛੇ, ਉਹ ਕੋਈ ਭੁੱਲਿਆ? ਦੂਜੀ ਗੱਲ, ਜੇ ਉਹ ਹੈ ਟੈਰਰਿਸਟ ਨੰਬਰ ਇੱਕ, ਮੈਂ ਇਹਦੀ ਗੱਲ ਤੇ ਆਉਣਾ, ਤੇ ਉਹਨੂੰ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਤੇ ਉਸ ਮਾਨਤਾ ਦਿੱਤੀ ਕਿਹਨੇ ਆ? ਜੇ ਸਰਕਾਰ 'ਚ ਭਾਈ ਤੂੰ ਵਜ਼ੀਰ ਆ ਔਰ ਜੇ ਸਰਕਾਰ ਦੀ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਜਾਂ ਸਪੀਕਰ ਆ, ਤੇ ਕੀ ਤੁਸੀਂ ਕਾਰਵਾਈ ਤੁਸੀਂ ਦਿੱਤੀ ਹੈ ਫਿਰ? ਇਸ ਲਈ ਬਿੱਟੂ ਸਾਹਿਬ ਦੇ ਜਿਹੜੇ ਬਿਆਨ ਹੁੰਦੇ ਨਾ, ਉਹ ਸੈਲਫ ਗੋਲ ਵਾਲੇ ਹੁੰਦੇ ਆ। ਉਹ ਵੀ ਤੁਸੀਂ ਕੰਗਨਾ ਰਣੌਤ ਦਾ ਦੂਜਾ ਹੀ ਰੂਪ ਦੇਖ ਸਮਝੋ। ਇਹ ਭਰਾ ਭੈਣ ਨੇ, ਇਹਨਾਂ ਦੀ ਗੱਲ ਦਾ ਬਾਹਲਾ ਫਿਕਰ ਨਹੀਂ ਕਰੀਦਾ ਹੁੰਦਾ। ਇਹ ਜਿੰਨਾ ਚੁੱਪ ਰਹਿਣ ਓਨਾ ਦੇਸ਼ ਦਾ ਭਲਾ ਤੇ ਪੰਜਾਬ ਦਾ ਭਲਾ।
ਬੈਠੇ ਹੋ ਇੱਥੇ, ਹੜ੍ਹਾਂ 'ਚ ਕਰੋੜਾਂ ਦਾ ਨੁਕਸਾਨ ਹੋਇਆ। ਮਾਨ ਸਾਹਿਬ ਨੇ ਕਿਹਾ ਕਿ ਮੈਂ ਬੱਕਰੀ ਕੁੱਕੜੀ ਸਾਰਿਆਂ ਦਾ ਮੁਆਵਜ਼ਾ ਦਾਂਗਾ। ਇਸ ਇਲਾਕੇ 'ਚ ਕਿਸੇ ਨੂੰ ਕੀ, ਪਟਿਆਲੇ 'ਚ, ਪੰਜਾਬ 'ਚ ਕਿਸੇ ਨੂੰ ਨਹੀਂ ਮਿਲਿਆ। ਕਿੱਦਾਂ ਦੇਖਦੇ ਹੋ?
ਭਰਾਵਾ, ਉਹ ਤਾਂ ਬਹੁਤ ਕੁਝ ਕਹਿੰਦਾ। ਬੱਕਰੀ ਕੁੱਕੜੀ ਦਾ ਮੁਆਵਜ਼ਾ ਉਦੋਂ ਦਿੰਦਾ ਜਦੋਂ ਖਾਦੀ ਪੀਤੀ 'ਚ ਬੋਲਦਾ। ਜਦੋਂ ਉਹਨੂੰ ਆ ਜਾਂਦੀ ਹੈ ਹੋਸ਼, ਫਿਰ ਨਾ ਉਹਨੂੰ ਚੇਤੇ ਆਉਂਦੀ ਹੈ ਬੱਕਰੀ, ਨਾ ਆਉਂਦੀ ਹੈ ਕੁੱਕੜੀ, ਨਾ ਆਉਂਦਾ ਕਿਸਾਨ। ਮੈਂ ਬਾਤ ਸ਼ੁਰੂ ਹੀ ਗੱਲ ਐਗਰੀਕਲਚਰ ਪਾਲਿਸੀ ਤੋਂ ਕੀਤੀ ਹੈ।
ਇਹ ਪਟਿਆਲੇ ਦਾ ਸਭ ਤੋਂ ਪੋਸ਼ ਇਲਾਕਾ
ਮਜੀਠੀਆ ਸਾਹਿਬ,
it's ਵੈਰੀ it's ਇਹ ਬੜਾ ਦੇਖੋ, ਮੈਂ ਇੱਕ ਗੱਲ 'ਚ ਇੱਜ਼ਤ ਕਰਦਾ ਕਿ ਇਹਨਾਂ ਦਾ ਐਮਐਲਏ ਸਾਹਿਬ ਨੇ, ਗੋਗੀ ਸਾਹਿਬ ਲੁਧਿਆਣੇ ਤੋਂ, ਜਿਨ੍ਹਾਂ ਨੇ ਬੁੱਢਾ ਨਾਲੇ ਦਾ ਤਿੰਨ ਸਾਲ ਢਾਈ ਸਾਲ ਹੋ ਗਏ ਜੀ ਨੀਂਹ ਪੱਥਰ ਰੱਖਣ ਨੂੰ, ਉਹਨਾਂ ਨੇ ਆਪ ਜਾ ਕੇ ਨੀਂਹ ਪੱਥਰ ਭੰਨਣਾ ਸ਼ੁਰੂ ਕੀਤਾ।
ਹੈ।
ਪਟਿਆਲੇ ਦੀ ਵੀ ਉਹ ਤਸਵੀਰ ਆ। ਮੈਂ ਤੁਹਾਨੂੰ ਕਈ ਨੀਂਹ ਪੱਥਰ ਇੱਥੇ bhagwant mann ਸਾਹਿਬ ਦੇ ਦਵਾ ਦਿਖਾ ਦੂੰ ਜਿੱਥੇ ਇੱਕ ਦਵਾਨੀ ਦਾ ਅੱਗੇ ਕੰਮ ਨਹੀਂ ਹੋਇਆ। ਅੱਜ ਪੰਜਾਬ ਦੀ ਸਾਰੀਆਂ ਲਿੰਕ ਰੋਡਾਂ ਟੁੱਟ ਗਈਆਂ ਨੇ, ਬੁਰਾ ਹਾਲ ਹੈ। ਕੀ ਰਿਪੇਅਰ ਹੋ ਰਹੀ ਹੈ? Answer is no. Punjab ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾਈ ਹੋ ਗਿਆ। ਡੀਜ਼ਲ ਪੈਟਰੋਲ ਤੁਸੀਂ ਸਭ ਤੋਂ ਮਹਿੰਗਾ ਕਰਤਾ। ਤੁਹਾਡੇ ਕੋਲ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਨੇ, ਮਗਰ ਮੁੱਖ ਮੰਤਰੀ ਜਿਹੜਾ ਆਮ ਆਦਮੀ ਦੀ ਸੀਗਾ, ਉਹ ਜਹਾਜ਼ ਤੇ ਜਾਂਦਾ, ਜਹਾਜ਼ ਤੇ ਆਉਂਦਾ ਔਰ ਜਹਾਜ਼ ਦੀ ਦੁਰਵਰਤੋਂ ਰੱਜ ਕੇ ਕਰ ਰਿਹਾ। ਜੇ ਜਹਾਜ਼ ਕਹੋ ਤੇ ਉਹ ਵੀ ਦੱਸ ਦੇਣਾ, ਉਹਦੀ ਫੋਟੋ ਵਿਖਾਵਾਂ ਕਿਹੜਾ ਜਹਾਜ਼ ਸੀ।
ਤੁਸੀਂ ਫਿਰ ਮਹਿਸੂਸ ਕਰੋਗੇ ਕਿ ਯਾਰ ਮਜ਼ਾਕ ਬਣਿਆ ਪਿਆ ਇਹ।
ਮਜੀਠੀਆ ਸਾਹਿਬ ਮਜੀਠੀਆ ਸਾਹਿਬ, ਇੱਕ ਦਿੱਲੀ ਦੇ ਵਿੱਚ ਹੁਣ ਸੀਐਮ ਚੇਂਜ ਕੀਤਾ ਹੈ ਔਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਨੈਤਿਕਤਾ ਹੁੰਦੀ ਹੈ, ਸੁਖਬੀਰ ਬਾਦਲ ਅਸਤੀਫਾ ਦੇ ਕੇ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਨਹੀਂ ਹੋਏ, ਪਰ ਕੇਜਰੀਵਾਲ ਨੇ ਅਸਤੀਫਾ ਦਿੱਤਾ ਔਰ ਫੈਮਿਲੀ ਨੂੰ ਅੱਗੇ ਨਾ ਰੱਖ ਕੇ ਕਿਸੇ ਹੋਰ ਨੂੰ ਸੀਐਮ ਬਣਾਇਆ। ਔਰ ਅੱਜ ਅਰਸ਼ਦੀਪ ਕਲੇਰ ਹੋਰਾਂ ਨੇ ਇਹ ਟਵੀਟ ਵੀ ਕੀਤਾ ਸੀ, ਫੇਸਬੁੱਕ ਤੇ ਵੀ ਉਹਨਾਂ ਨੇ ਪਾਇਆ ਸੀ ਕਿ ਬਦਲਾਅ ਦੀ ਹਵਾ ਕੇਵਲ ਦਿੱਲੀ 'ਚ ਨਹੀਂ ਹੋਈ, ਇਹ ਪੰਜਾਬ ਦੇ ਵਿੱਚ ਵੀ ਆ ਰਹੀ ਹੈ ਹੌਲੀ ਹੌਲੀ, ਔਰ ਹੋ ਸਕਦਾ ਕਿ ਇੱਥੇ ਵੀ ਮੁੱਖ ਮੰਤਰੀ ਦੀ ਕੁਰਸੀ ਨੂੰ ਖਤਰਾ ਹੋਵੇ।
ਨਹੀਂ, ਇਹ ਗੱਲ ਨਾ ਜੀ, ਤੁਸੀਂ ਸ਼ਾਇਦ ਮੇਰੀ ਗੱਲ ਸੁਣੀ ਨਹੀਂ। ਇਹ ਪੰਗਾ ਹੀ ਇੱਥੋਂ ਪਿਆ। ਅਸਲ ਗੁਨੇਗਾਰ ਹੀ ਕੇਜਰੀਵਾਲ ਸਾਹਿਬ ਨੇ। ਉਹਨਾਂ ਨੇ ਜਦ bhagwant mann ਸਾਹਿਬ ਨੂੰ ਕਿਹਾ ਕਿ ਮੈਂ ਅਸਤੀਫਾ ਦੇ ਦਿੱਤਾ, ਤੈਨੂੰ ਵੀ ਦੇਣਾ ਪੈਣਾ, ਤੇ ਕਹਿੰਦੇ ਉਸ ਤੋਂ ਬਾਅਦ ਜਿਹੜੀ ਅੱਠ ਪੀਐਮ ਤੋਂ ਬਾਅਦ ਵਾਲੀ ਕਹਾਣੀ ਸੀ, ਉਹ ਦੋ ਪੀਐਮ ਤੇ ਸ਼ੁਰੂ ਹੋ ਗਈ ਔਰ ਮੁੜ ਕੇ ਕੰਮ ਨਹੀਂ ਰੁਕਿਆ।
ਉਹ ਕਹਿੰਦੇ ਕਿ ਸੁਖਬੀਰ ਦੇ ਹੋਰਾਂ ਉਹ ਕਹਿੰਦੇ ਸੁਖਬੀਰ ਹਰੀ ਨੇ ਅਸਤੀਫਾ ਦੇ ਕੇ ਜਾ ਸਕਦੇ ਸੀ, ਨੈਤਿਕਤਾ ਆਮ ਆਦਮੀ ਪਾਰਟੀ 'ਚ ਹੈ।
ਤੇ ਹਾਲੇ ਸੁਖਬੀਰ ਜੀ ਦਾ ਫਿਕਰ ਨਾ ਕਰੋ, ਹਾਲੇ ਸਰਕਾਰ ਦਾ ਫਿਕਰ ਕਰੋ ਜਿਹੜਾ ਜਬ ਪੰਗੇ ਨੂੰ ਫੜੇ ਹੋ ਤੁਸੀਂ। ਇਹ ਜਿਹੜਾ ਜਹਾਜ਼ ਉੱਡਦਾ ਫਿਰਦਾ ਨਾ ਪ੍ਰਾਈਵੇਟ, ਇਹਦਾ ਖਰਚਾ ਤੁਸੀਂ ਵੀ ਦਿੰਦੇ ਹੋ ਭੈਣ ਜੀ। ਤੁਸੀਂ ਥੋੜਾ ਧਿਆਨ ਰੱਖੋ ਇਹਨਾਂ ਗੱਲਾਂ ਦਾ।
ਮਜੀਠੀਆ ਸਾਹਿਬ, ਸਰ, ਇੱਕ ਨਾ
ਇੱਕ ਮਾਲਵਿੰਦਰ ਮਾਲੀ ਨੂੰ ਜਿਹੜਾ ਚੁੱਕਿਆ ਗਿਆ ਜੀ।
ਦੇਖੋ, ਮੈਂ ਭਾਵੇਂ ਮਾਲੀ ਸਾਹਿਬ ਦੀ ਸਾਡੀ ਆਪਸ 'ਚ ਕੋਈ ਐਡੀ ਸੁਰ ਸਰ ਰਲਦੀ ਨਹੀਂ, ਮਗਰ ਮਾਲੀ ਸਾਹਿਬ ਨਾਲ ਵੀ ਜੋ ਹੋਇਆ ਮੈਂ ਉਸ ਨੂੰ ਕੰਡੈਮ ਵੀ ਕੀਤਾ ਔਰ ਮੈਂ ਮਹਿਸੂਸ ਕਰਦਾ ਕਿ ਇਹ ਐਮਰਜੈਂਸੀ ਜੋ ਇੰਦਰਾ ਗਾਂਧੀ ਨੇ ਲਾਈ ਸੀ, ਉਹ ਐਮਰਜੈਂਸੀ ਵਾਲੇ ਹਾਲਾਤ ਹੁਣ ਨੇ। ਉਸ ਬੰਦੇ ਨੂੰ ਇਹੀ ਨਹੀਂ ਪਤਾ ਕਿ ਮੇਰੇ ਤੇ ਪਰਚਾ ਕੀ ਆ, ਉਹਨੂੰ ਮਿਸਲੀਡ ਕਰਕੇ ਥਾਣੇ ਲੈ ਕੇ ਗਏ, ਫਿਰ ਉਹਨੂੰ ਅਰੈਸਟ ਕਰਤੀ। ਉਹਦੀ ਗਲਤੀ ਸਿਰਫ ਇੰਨੀ ਹੈ ਕਿ ਉਹ ਬੜੀ ਹਿੰਮਤ ਨਾਲ ਆਪਦੀ ਗੱਲ bhagwant mann ਦੇ ਖਿਲਾਫ ਰੱਖਦੇ। ਜਿਹੜਾ ਵੀ bhagwant mann ਦੇ ਖਿਲਾਫ ਗੱਲ ਕਰਦਾ, ਉਹ ਤੇ ਕਾਰਵਾਈ ਤਾਂ ਨਿਸ਼ਚਿਤ ਹੀ ਆ। ਹੁਣ ਮੈਂ ਜੇ ਆਪਦਾ ਕੰਸਰਨ ਵੀ ਦਿਖਾਇਆ ਤੁਹਾਨੂੰ ਕਿ ਭਾਈ ਇਹਨੂੰ ਇੰਨਾ ਪੈਗ ਨਹੀਂ ਲਾਉਣਾ ਚਾਹੀਦਾ, ਤੇ ਮੇਰੇ ਤੇ ਵੀ ਕਾਰਵਾਈ ਹੋ ਸਕਦੀ, ਮਗਰ ਅਸੀਂ ਢੀਠ ਢੀਠਾਂ ਚੋਂ ਆ, ਸਾਨੂੰ ਨਹੀਂ ਕੋਈ ਫਰਕ। ਮੈਂ ਜੋ ਗੱਲ ਕਹਿ ਰਿਹਾ ਸਹੀ ਕਹਿ ਰਿਹਾ ਔਰ ਆਊਟ ਆਫ ਕੰਸਰਨ ਕਹਿ ਰਿਹਾ ਕਿ ਸ਼ਾਇਦ ਹਟ ਜਾਣ ਮੇਰੇ ਕੰਸਰਨ ਰੇਜ਼ ਕੀਤਿਆਂ ਤੇ ਪੰਜਾਬ ਦਾ ਵੀ ਭਲਾ। ਨਹੀਂ ਤਾਂ ਜੋ ਹਾਲਾਤ ਪੰਜਾਬ ਦੇ ਬਣੇ ਅੱਜ ਦੇਖੋ, ਅੱਜ ਕੀ ਖਬਰ ਲੱਗੀ ਹੈ। ਇੱਕ ਤਾਂ ਐਗਰੀਕਲਚਰ ਪਾਲਿਸੀ ਬਾਰੇ ਜਿਹੜਾ ਫੇਲ ਪਾਲਿਸੀ ਹੈ, ਦੂਜੀ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਬਾਰੇ ਲੱਗੀ ਹੈ। ਉਹਦੇ 'ਚ it's not a joke ਕਿ ਤੁਹਾਡਾ ਡੀਜੀਪੀ ਪੰਜਾਬ ਦਾ ਜਾ ਕੇ ਕਹਿ ਰਿਹਾ ਕਿ ਹਾਂ, ਜਦੋਂ ਦਾ ਲਾਰੈਂਸ ਬਿਸ਼ਨੋਈ ਦਾ ਇਹ ਸਿੱਧੂ ਮੂਸੇ ਵਾਲੇ ਦਾ ਕੇਸ ਹੋਇਆ, ਉਹਦਾ ਮਰਡਰ ਹੋਇਆ, ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਇੱਥੇ ਇੰਟਰਵਿਊ ਵੀ ਹੋਈ ਔਰ ਫਿਰੌਤੀਆਂ ਦੇ ਕੇਸ ਵੀ ਵਧੇ ਆ, ਐਕਸਟੋਰਸ਼ਨ, ਟਾਰਗੇਟ ਕਿਲਿੰਗ ਵਧੀਆ ਨੇ। Is this a joke ਕਿ ਬੰਦਾ ਤੁਹਾਡੀ ਜੇਲ੍ਹ 'ਚ ਹੋਵੇ ਤੇ ਤੁਹਾਡੀ ਪੁਲਿਸ ਜਾ ਕੇ ਆਨਰੇਬਲ ਹਾਈ ਕੋਰਟ 'ਚ ਕਹਿ ਰਹੀ ਹੈ ਕਿ ਹਾਂ, ਸਾਡੀ ਜੇਲ੍ਹਾਂ 'ਚ ਆਉਣ ਕਰਕੇ ਇਹ ਕੰਮ ਵੱਧ ਗਿਆ ਸਾਡੀ ਜੇਲ੍ਹਾਂ 'ਚ? ਕੀ ਇਹ ਫੇਲੀਅਰ ਨਹੀਂ? ਲਾਅ ਐਂਡ ਆਰਡਰ ਕਿਹਦਾ ਸਬਜੈਕਟ ਹੈ? bhagwant mann ਦਾ। ਜੇਲ੍ਹ ਮਿਨਿਸਟਰ ਕੌਣ ਹੈ? bhagwant mann। ਤਰਤਾਲੀ ਹਜ਼ਾਰ ਕਾਲਾਂ ਦੀ ਡਿਟੇਲ ਹਾਈ ਕੋਰਟ 'ਚ ਸਬਮਿਟ ਹੋਈ ਹੈ ਕਿ ਜਿਹੜੀਆਂ ਗਈਆਂ ਨੇ। ਕੀ ਲਾਅ ਐਂਡ ਆਰਡਰ ਦੇ ਜੋ ਧੱਜੀਆਂ ਉਡਾਈਆਂ ਜਾ ਰਹੀਆਂ ਤੁਹਾਡੇ ਸਾਹਮਣੇ ਨੇ। So it is a matter of serious concern ਜੋ ਕੁਝ ਹੋ ਰਿਹਾ ਔਰ ਇਹੀ ਕਾਰਨ ਹੈ ਕਿ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਜਿਹੜੀ ਦਿੱਲੀ ਸ਼ਰਾਬ ਘੁਟਾਲਾ ਪਾਲਿਸੀ ਆ, ਉਹੀ ਪਾਲਿਸੀ ਪੰਜਾਬ ਦੀ ਹੈ।
ਤੇ ਤੂੰ ਵੀ ਲਾਂਭੇ ਹੋ ਜਾ। ਤੇ ਮੈਨੂੰ ਲੱਗਦਾ ਪਾਲਿਸੀ ਦਾ ਅਸਰ ਹੀ ਸ਼ਰਾਬ ਤੇ ਹੋ ਗਿਆ ਕਿ ਗੱਲ ਰੌਲਾ ਤਾਂ ਸੀ ਸ਼ਰਾਬ ਘੁਟਾਲੇ ਦਾ, ਇਹ ਆਪ ਹੀ ਸੇਵਨ ਤੇ ਹੋ ਗਿਆ। ਚਲੋ ਰੱਬ ਸਮੱਤ ਬਖਸ਼ੇ।
ਸਰ, ਹੁਣ ਹਾਲਾਤ ਕਿਵੇਂ ਨੇ? ਤੁਹਾਡੀ ਕੋਈ ਗੱਲਬਾਤ ਹੋਈ ਹੈ ਕਿ ਉੱਥੇ ਕਿਸੇ ਨਾਲ ਵੀ ਹੁਣ ਵੀ ਸੀਐਮ ਸਾਹਿਬ
ਆ ਮੇਰੇ ਨਾਲ ਕਰਦਾ ਗੱਲ, ਕਿਹਦੇ ਨਾਲ? ਭਗਵੰਤ ਨਾਲ ਨਹੀਂ, ਉਹਦੇ ਨਾਲ ਸ਼ਾਮ ਸ਼ਾਮ ਜੇ ਇਹਨੂੰ ਗੱਲ ਹੋਣੀ, ਹਲੇ ਤਾਂ ਲੱਥਣ ਡਈ ਆ।
ਨਾ ਕਿਸੇ ਹੋਰ ਨੇੜੇ ਦੇ ਨਾਲ ਹੋਈ? ਸ਼ਾਰਪ ਨੇ ਨਾ। ਅੱਛਾ।
ਹਾਂ, ਹਲੇ ਕਿਤੋਂ ਗੱਲ ਹੋ ਜਾਣੀ।
ਨਹੀਂ, ਸੂਤਰ ਤੁਹਾਡੇ ਕਾਫੀ ਸ਼ਾਰਪ ਨੇ, ਸੂਤਰਾਂ ਤੋਂ ਕੋਈ ਖਬਰ ਆਈ?
ਉੱਥੇ ਜੀ ਪੂਰਾ ਬਾਡੀ ਸਕੈਨ ਚੱਲ ਰਿਹਾ, ਤੁਹਾਨੂੰ ਲੰਮੀ ਸਾਰੀ ਬੁਲੇਟਿਨ ਪੇਸ਼ ਕੀਤੀ ਜਾਊਗੀ ਸ਼ਾਮ ਨੂੰ ਕਿ ਜੀ ਇਹਨੂੰ ਐ ਨੁਕਸ ਪਿਆ, ਇਹਦੇ ਐ ਪਿਆ, ਬਾਡੀ ਸਕੈਨ ਕਰਾਉਣਾ ਪਿਆ ਕਿ ਕੀ ਚੱਕਰ ਚੱਲਿਆ। ਮਗਰ ਐਡੀ ਸੀਕ੍ਰੇਸੀ ਦੀ ਲੋੜ ਨਹੀਂ ਸੀ। ਤੁਹਾਨੂੰ ਕਹਿੰਦੇ ਇਲਾਜ ਇੱਥੋਂ ਕਰਾਓ, ਆਮ ਆਦਮੀ ਕਲੀਨਿਕ ਤੋਂ ਕਰਾਓ, ਤੇ ਇਹਦਾ ਅਪੋਲੋ ਤੋਂ ਕਿਉਂ ਕਰਾਓ, ਪ੍ਰਾਈਵੇਟ ਹਸਪੀਟਲ 'ਚ ਕਿਉਂ ਲਿਜਾਓ? ਮਤਲਬ ਆਪ ਹੀ ਪੋਲ ਖੋਲ ਰਹੇ।
ਸਰ
ਕਾਰਨ ਬੜਾ ਸਿੰਪਲ ਸੀ, ਇੱਥੇ ਕਿਸੇ ਨਾ ਕਿਸੇ ਡਾਕਟਰ ਨੇ ਤੁਹਾਡੇ ਵਰਗੇ ਪੱਤਰਕਾਰ ਵੀਰ ਨੂੰ ਕਹਾਣੀ ਦੱਸ ਦੇਣੀ ਸੀ ਕਿ ਰੌਲਾ ਕੋਈ ਨਹੀਂ, ਵੱਧ ਖਾਧੀ ਪੀਤੀ ਗਈ। ਇਹ ਗੱਲ ਲੁਕਾਉਣ ਲਈ ਉੱਥੇ ਲੈ ਕੇ ਗਏ।
ਸਰ, ਸੀਐਮ ਸਾਹਿਬ ਦੇ ਵੱਲੋਂ ਨਾ ਛੱਬੀ ਜੀਰੀ ਲਵਾ ਦਿੱਤੀ ਗਈ ਸੀ ਕਿਸਾਨਾਂ ਨੂੰ ਕਹਿ ਕੇ, ਛੱਬੀ ਜੀਰੀ, ਇੱਕ ਸੌ ਛੱਬੀ ਬੀ ਆ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜਿਹੜੇ ਸੈਲਰ ਮਾਲਕ ਨੇ ਜੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਇੱਕ ਸੌ ਛੱਬੀ ਜੀਰੀ ਲੈਣੀ ਨਹੀਂ ਹੈਗੀ ਤੇ ਕਿਸਾਨਾਂ ਦੀ ਫਸਲ ਸਿਰ ਤੇ ਹੈਗੀ। ਕਿਵੇਂ ਦੇਖਦੇ ਹੋਗੇ ਕਿੰਨਾ, ਕਿਉਂਕਿ ਕਿਸਾਨਾਂ ਨੂੰ ਅੱਗੇ ਕਾਫੀ ਪ੍ਰੋਬਲਮ ਆਉਣੀ ਹੈ ਤੇ ਸੈਲਰ ਮਾਲਕ ਮੰਨਣ ਨੂੰ ਤਿਆਰ ਨਹੀਂ ਹੈਗੇ। ਕੋਈ ਤੁਹਾਡੀ ਪਾਰਟੀ ਦੇ ਵੱਲੋਂ ਇਸ ਬਾਰੇ?
ਨਹੀਂ, ਦੇਖੋ, ਗਵਰਨਮੈਂਟ ਦਾ ਬੜਾ ਵੱਡਾ ਫੇਲੀਅਰ ਹੈ ਜੀ। ਦੇਖੋ, ਜਿਹੜੀ ਚੀਜ਼, ਜਿਹੜੀ ਫਸਲ ਜਾਂ ਜਿਹੜੀ ਵੈਰਾਈਟੀ ਸ਼ੈਲਰ ਮਾਲਕ ਲੈਣ ਤੋਂ ਇਨਕਾਰ ਕਰ ਰਿਹਾ, ਕੋਈ ਅੱਜ ਰਾਤੋਂ ਰਾਤ ਇਨਕਾਰ ਕਰ ਨਹੀਂ ਰਹੇ, ਉਹ ਤਾਂ ਪਹਿਲਾਂ ਹੀ ਪਬਲਿਕ ਡੋਮੇਨ 'ਚ। ਇਹ ਗਵਰਨਮੈਂਟ ਦਾ ਬੜਾ ਵੱਡਾ ਫੇਲੀਅਰ ਹੈ, ਲੈਪਸ ਹੈ। ਔਰ ਮੈਂ ਬਾਰ-ਬਾਰ ਕਹਿ ਰਿਹਾ ਕਿ ਸਾਰੀ ਐਗਰੀਕਲਚਰ ਪ੍ਰਣਾਲੀ ਨੂੰ ਲੈ ਕੇ ਬੜਾ ਵੱਡਾ ਲੈਪਸ ਔਰ ਫੇਲੀਅਰ ਚੱਲ ਰਿਹਾ। ਨਾ ਤਾਂ ਕਿਸਾਨ ਖੁਦਕੁਸ਼ੀ ਰੁਕ ਰਹੀ ਆ, ਨਾ ਕਿਸਾਨ ਕਰਜ਼ਾਈ ਹੋਣ ਤੋਂ ਖੇਤ ਮਜ਼ਦੂਰ ਜਾਂ ਕਿਸਾਨ ਦੀ ਕਟੌਤੀ ਹੋ ਰਹੀ। ਔਰ ਇਹ ਸਾਰੀ ਚੀਜ਼ਾਂ will only add to it. ਜਦੋਂ ਉਹਨੂੰ ਐਮਐਸਪੀ ਨਹੀਂ ਮਿਲਣੀ, ਜਦੋਂ ਉਹਦੀ ਫਸਲ ਨਹੀਂ ਚੱਕੀ ਜਾਣੀ, ਤੇ ਫਿਰ ਕੀ ਰਸਤਾ ਆਲਟਰਨੇਟਿਵ ਕਿਸਾਨ ਨੂੰ ਕੀ ਰੂਟ ਦਿਸਦਾ ਜਦੋਂ ਵੱਧ ਕਰਜ਼ਾਈ ਹੁੰਦਾ?
ਮਜੀਠੀਆ ਸਾਹਿਬ, ਕੰਗਨਾ ਰਣੌਤ ਹੋਣਾ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਬਿਆਨ ਜਿਹੜੇ ਨੇ ਦਿੱਤੇ ਜਾ ਰਹੇ ਨੇ। ਬੀਤੇ ਦਿਨ ਉਹਨਾਂ ਨੇ ਕਿਹਾ ਸੀਗਾ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿਹੜੇ ਨੇ ਉਹ ਅੱਤਵਾਦੀ ਸੀਗੇ, ਜੇ ਸੰਤ ਹੁੰਦੇ ਤਾਂ ਮੰਦਿਰ ਦੇ ਵਿੱਚ ਏ ਕੇ ਸੰਤਾਲੀ ਨਹੀਂ ਲੈ ਕੇ ਜਾਂਦੇ ਸੀ। ਤੁਹਾਨੂੰ ਕੀ ਲੱਗਦਾ ਹੈ ਬਿਆਨ ਜਿਹੜੇ ਨੇ ਲਗਾਤਾਰ ਕਿਉਂ
ਉਹ ਕੋਈ ਸਿਆ- ਸਿਆਣੀ ਬੀਬੀ ਦਾ ਸਵਾਲ ਪੁੱਛੀਦਾ, ਕਮਲੀਆਂ ਦਾ ਮੈਂ ਜਵਾਬ ਦੇਣਾ ਸਭ ਨੂੰ ਪਤਾ।
ਤੇ ਕਹਿੰਦੇ ਪੰਜਾਬ ਨੂੰ ਟਾਰਗੇਟ ਕਰ ਰਹੇ ਜੀ,
ਨਹੀਂ ਲੱਗਦਾ ਨਹੀਂ ਪੰਜਾਬ ਦਾ ਮਾਹੌਲ
ਪੰਜਾਬ
ਪੰਜਾਬ
ਖਰਾਬ ਕਰਨ ਲੱਗਾ।
ਮੇਰੇ ਮੇਰੇ ਮੇਰੀ ਇੱਕ ਰਿਕੁਐਸਟ ਹੈ, ਦੇਖੋ ਐਮਪੀ ਬਣ ਜਾਣਾ ਚਲੋ ਉੱਥੋਂ ਦੇ ਲੋਕਾਂ ਦਾ ਫੈਸਲਾ, ਮਗਰ ਉਹਨਾਂ ਦੀ ਇੰਟੈਲੈਕਟ ਲੈਵਲ, ਉਹਨਾਂ ਦੀ ਜੋ ਗੱਲਾਂ ਦੀ ਸੋਚਣ ਸ਼ਕਤੀ ਆ, ਸਮਝ ਹੈ, ਉਹ ਤਾਂ ਨਹੀਂ ਨਾ ਬਦਲ ਸਕਦੀ।
ਨੂੰ ਟਾਰਗੇਟ ਕਰ ਰਹੇ ਜੀ।
ਔਰ ਮੈਂ ਸਮਝਦਾ ਐਮਰਜੈਂਸੀ 'ਚ ਜੋ ਕੁਛ ਉਹ ਗਲਤ ਤਰੀਕੇ ਨਾਲ ਪੰਜਾਬ ਦੀ ਇਸ ਪਵਿੱਤਰ ਧਰਤੀ ਨੂੰ, ਪੰਜ ਦਰਿਆਵਾਂ ਦੀ ਇਸ ਧਰਤੀ ਨੂੰ, ਗੁਰੂਆਂ ਪੀਰਾਂ ਦੀ ਇਸ ਧਰਤੀ ਨੂੰ ਜਿਸ ਗਲਤ ਤਰੀਕੇ ਨਾਲ ਸਿੱਖਾਂ ਨੂੰ ਪੋਰਟਰੇ ਕੀਤਾ ਜਾ ਰਿਹਾ, ਉਹ ਬਿਲਕੁਲ ਗਲਤ ਹੈ ਔਰ ਇਹਦੇ ਨਾਲ ਪੰਜਾਬ ਨੂੰ ਔਰ ਪੰਜਾਬੀਆਂ ਦੇ ਮਨ ਨੂੰ ਵੱਡੀ ਠੇਸ ਪਹੁੰਚਣੀ ਹੈ ਔਰ ਸੀਰੀਅਸ ਸੀਰੀਅਸ ਏਲੀਅਨੇਸ਼ਨ ਦਾ ਇਹਦੇ 'ਚ ਫਿਕਰ ਪੈ ਸਕਦਾ। ਔਰ ਭਾਰਤੀ ਜਨਤਾ ਪਾਰਟੀ ਨੂੰ ਭਾਈਚਾਰਕ ਸਾਂਝ, ਬਾਰਡਰ ਸਿਕਿਉਰਿਟੀ ਨੂੰ ਜੇ ਕਾਇਮ ਰੱਖਣਾ ਤੇ ਕੰਗਨਾ ਰਣੌਤ ਵਰਗੇ ਲੀਡਰਾਂ ਨੂੰ ਸੈਂਸਰ ਕਰਨਾ ਪੈਣਾ। ਉਹਨਾਂ ਨੇ ਪਹਿਲਾਂ ਕਿਸਾਨ ਭਰਾਵਾਂ ਦੇ ਉਲਟ ਬਹੁਤ ਟਿੱਪਣੀ ਕੀਤੀ, ਉਹਦਾ ਰਿਜ਼ਲਟ ਖਾਮਿਆਜਾ ਨਿਕਲਿਆ। ਸਾਡੀ ਸਤਿਕਾਰਯੋਗ ਬਜ਼ੁਰਗ ਮਾਤਾ ਜੀ ਬਾਰੇ ਕਹਿ ਕੇ ਕਿ ਇਹ ਦਿਹਾੜੀ 'ਚ ਆਉਂਦੇ ਆ, ਉਹਦਾ ਬਹੁਤ ਵੱਡਾ ਰੋਸ ਹੋਇਆ। ਫਿਰ ਏਅਰਪੋਰਟ ਦਾ ਇਨਸੀਡੈਂਟ ਹੋਇਆ। ਹੁਣ ਐਮਰਜੈਂਸੀ ਤੁਹਾਡੇ ਲਈ ਪੈਸੇ ਕਮਾਉਣ ਦਾ ਜ਼ਰੀਆ ਹੋਣਾ, ਮਗਰ ਤੁਸੀਂ ਆਪਦੇ ਪੈਸੇ ਕਮਾਉਣ ਦੇ ਜ਼ਰੀਏ 'ਚ ਪੰਜਾਬ ਨੂੰ ਜਾਂ ਪੰਜਾਬੀਆਂ ਨੂੰ ਜਾਂ ਸਿੱਖਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚਾਓ, ਮਾਹੌਲ ਨਾ ਖਰਾਬ ਕਰੋ।
ਰਵਨੀਤ ਬਿੱਟੂ ਦਾ ਬਿਆਨ ਨੂੰ ਕਿਵੇਂ ਦੇਖਦੇ ਹੋ, ਜਿਹੜਾ ਰਾਹੁਲ ਗਾਂਧੀ ਬਾਰੇ ਬਿਆਨ ਦਿੱਤਾ ਜਾ ਰਿਹਾ?
ਇੱਕ ਚੰਨੀ ਸਾਹਿਬ ਚੰਨੀ ਸਾਹਿਬ ਬੜੇ ਸਪਸ਼ਟੀਕਰਨ ਦੇ ਰਹੇ ਨੇ ਜੀ।
ਦੇਖੋ, ਤੁਸੀਂ ਇੰਨੀਆਂ ਖਬਰਾਂ, ਮੇਰੇ ਸਵਾਲ ਕਈ ਪੁੱਛ ਲਏ, ਪਤਾ ਨਹੀਂ।